ਨੂਰਪੁਰ ਦੀ ਪ੍ਰਾਚੀਨ ਪ੍ਰਸਿੱਧ ਡਿਪਕੇਸ਼ਵਰ ਮਹਾਦੇਵ ਸ਼ਿਵ ਗੁਫਾ ਸੁਲਿਆਲੀ ਦੇ ਵਿੱਚ ਖਾਸ ਮਹੱਤਵ ਰੱਖਦਾ ਹੈ। ਸਾਵਨ ਮਹੀਨੇ ਇੱਥੇ ਸ਼ਿਵ ਭਗਤਾਂ ਦਾ ਜੋ ਤਾਂਤਾ ਵੇਖਣ ਨੂੰ ਮਿਲਦਾ ਹੈ। ਖਾਸ ਗੱਲ ਇਹ ਹੈ ਕਿ ਡਿਪਕੇਸ਼ਵਰ ਮਹਾਦੇਵ ਸ਼ਿਵ ਮੰਦਿਰ ਇੱਕ ਹਜ਼ਾਰ ਸਾਲ ਪੁਰਾਣਾ ਸ਼ਿਵ ਮੰਦਿਰ ਹੈ।
ਨੂਰਪੁਰ ਦੇ ਪ੍ਰਾਚੀਨ ਤੇ ਪ੍ਰਸਿੱਧ ਡਿਪਕੇਸ਼ਵਰ ਮਹਾਦੇਵ ਸ਼ਿਵ ਗੁਫਾ ਸੂਲਿਆਂ ਵਾਲੀ, ਜੋ ਕਿ ਹਜ਼ਾਰਾਂ ਸਾਲ ਪੁਰਾਣੀ ਗੁਫਾ ਰੂਪੀ ਮੰਦਿਰ ਹੈ, ਜਿੱਥੇ ਭਗਵਾਨ ਸ਼ਿਵ ਖੁਦ ਸ਼ੰਭੂ ਪਿੰਡੀ ਰੂਪ ਵਿੱਚ ਵਿਰਾਜਮਾਨ ਨੇ। ਕਿਹਾ ਜਾਂਦਾ ਹੈ ਕਿ ਸਦੀਆਂ ਪਹਿਲਾਂ ਇਸ ਗੁਫਾ ਵਿੱਚੋਂ ਦੁੱਧ ਦੀ ਧਾਰ ਨਿਕਲਦੀ ਸੀ, ਜਿਸ ਦੇ ਨਿਸ਼ਾਨ ਅੱਜ ਵੀ ਮੌਜੂਦ ਨੇ। ਸਾਵਣ ਦੇ ਪਵਿੱਤਰ ਮਹੀਨੇ ਜੋ ਵੀ ਭਗਤ ਸੱਚੇ ਮਨ ਨਾਲ ਉਪਾਸਨਾ ਕਰਦਾ ਹੈ, ਭਗਵਾਨ ਸ਼ਿਵ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ।
प्राकृतिक ये गुफा है शिव जी की अनादि, और इसमें लोग आ रहे हैं यात्रु, बढ़िया इनकी सेवा हो और उनको उठने बैठने का और उनको दान पुण्य करने का जो तरीका सिखाया जाए। आने से तो कोई फर्क नहीं, फोटो खींच के जा रहे जाते हैं यहाँ से तो। बाकी कुछ हैं जो श्रद्धा से पूजा सेवा करके जा रहे हैं, हैं और ऐसे पूरे सावन का महीना बढ़िया अच्छी तरीके से होता रहे।
ਇਸ ਪ੍ਰਾਚੀਨ ਗੁਫਾ ਰੂਪੀ ਮੰਦਿਰ ਵਿੱਚ ਸਾਵਣ ਮਹੀਨੇ ਸ਼ਿਵ ਭਗਤਾਂ ਦਾ ਹਰ ਰੋਜ਼ ਹੜ੍ਹ ਆਇਆ ਰਹਿੰਦਾ ਹੈ ਤੇ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਲਈ ਭਗਤਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਰਹਿੰਦੀਆਂ ਨੇ ਤੇ ਮੰਦਿਰ ਦੀ ਕਮੇਟੀ ਵੱਲੋਂ ਸੰਗਤਾਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਜਾਂਦੇ ਨੇ।
जैसे कि आप सबको पता है कि श्रावण का महीना जो है वो शुरू हो चुका है और इस श्रावण महीने का ये पहला सोमवार है। श्रावण महीने को लोकल भाषा में हम जैसे सावन का महीना भी बोलते हैं। तो डिपकेश्वर महादेव मंदिर सुलियाली में बड़ी दूर दूर से श्रद्धालु जो है जहाँ भगवान भोले शंकर जी का आशीर्वाद लेने के लिए आते हैं। तो मैं यही कहूँगा, भोले शंकर से यही प्रार्थना करूँगा कि उन सब की मनोकामनाओं को पूर्ण करें, उन्हें कष्टों उनके कष्टों को दूर करें भोले शंकर जी।
ਭਗਵਾਨ ਸ਼ਿਵ ਦੇ ਇਸ ਪ੍ਰਾਚੀਨ ਮੰਦਿਰ ਵਿੱਚ ਦੂਰ-ਦੂਰ ਤੋਂ ਸ਼ਰਧਾਲੂ ਇੱਥੇ ਡਿਪਕੇਸ਼ਵਰ ਮਹਾਦੇਵ ਦੇ ਦਰਸ਼ਨ ਕਰਨ ਲਈ ਆਉਂਦੇ ਨੇ ਤੇ ਸ਼ਰਧਾਲੂਆਂ ਵੱਲੋਂ ਮੰਗੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਨੂਰਪੁਰ ਤੋਂ ਭੂਸ਼ਣ ਸ਼ਰਮਾ ਦੀ ਰਿਪੋਰਟ, ਜ਼ੀ ਮੀਡੀਆ।